ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਇੱਕ ਛੋਟੇ ਜਿਹੇ ਕਲਿੱਪ ਵਿੱਚ। ਗੱਲ ਕਰਾਂਗੇ ਜਿਸ ਤਰ੍ਹਾਂ ਤੁਸੀਂ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਕਾਫੀ ਖਬਰ ਅੱਗ ਵਾਂਗੂ ਫੈਲੀ ਦੇਖੀ ਸੁਣੀ ਹੋਵੇਗੀ, ਜਿਸ ਵਿੱਚ ਇੱਕ ਤੇਰਾਂ ਸਾਲ ਦਾ ਬੱਚਾ ਜਿਹੜਾ ਅਫਗਾਨਿਸਤਾਨ ਤੋਂ ਜਹਾਜ਼ ਦੇ ਲੈਂਡਿੰਗ ਗੇਅਰ ਵਿੱਚ ਆਪਣੇ ਆਪ ਨੂੰ ਛੁਪਾ ਕੇ ਦਿੱਲੀ ਏਅਰਪੋਰਟ ਤੇ ਲੈਂਡ ਹੁੰਦਾ, ਜਿਸ ਨੇ ਜਦੋਂ ਜਹਾਜ਼ ਲੈਂਡ ਕੀਤਾ ਤਾਂ ਹੇਠਾਂ ਉਤਰਿਆ। ਜਦੋਂ ਹੇਠਾਂ ਉਤਰਿਆ ਤਾਂ ਉੱਥੋਂ ਦੇ ਸੁਰੱਖਿਆ ਕਰਮਚਾਰੀਆਂ ਨੇ ਇਸ ਨੂੰ ਪੁੱਛਿਆ ਤਾਂ ਉਹ ਕਹਿੰਦਾ, ਮੈਂ ਇਰਾਨ ਜਾਣ ਵਾਸਤੇ ਜਿਹੜਾ ਫਲਾਈਟ ਵਿੱਚ ਚੜ੍ਹਿਆ ਸੀ ਇਸ ਤਰ੍ਹਾਂ, ਤੇ ਉਹਨੂੰ ਨਹੀਂ ਸੀ ਪਤਾ ਵੀ ਇਹ ਜਿਹੜੀ ਫਲਾਈਟ ਭਾਰਤ ਆਵੇਗੀ। ਉੱਥੋਂ ਦੇ ਸੁਰੱਖਿਆ ਅਧਿਕਾਰੀਆਂ ਨੇ ਜਿਹੜਾ ਉਹਨੂੰ ਦੂਸਰੀ ਫਲਾਈਟ ਰਾਹੀਂ ਜਿਹੜਾ ਵਾਪਸ ਅਫਗਾਨਿਸਤਾਨ ਦੇ ਵਿੱਚ ਭੇਜ ਦਿੱਤਾ। ਅਜਿਹੀਆਂ ਘਟਨਾਵਾਂ ਕਿਉਂ ਹੁੰਦੀਆਂ ਨੇ? ਇਹ ਘਰਾਂ ਦੇ ਮਾੜੇ ਹਾਲਾਤ, ਗਰੀਬੀ ਅਤੇ ਦੇਸ਼ ਗਰੀਬ ਹੋਣ ਕਰਕੇ ਅਜਿਹੀਆਂ ਆਮ ਹੀ ਘਟਨਾਵਾਂ ਹੁੰਦੀਆਂ ਨੇ। ਪਰ ਇਹ ਜਿਹੜੀਆਂ ਘਟਨਾਵਾਂ ਬਹੁਤੀਆਂ ਸਕਸੈਸਫੁਲ ਨਹੀਂ ਹੁੰਦੀਆਂ, ਇਹ ਤੋਂ ਬਚਣਾ ਚਾਹੀਦਾ, ਅਜਿਹੇ ਕਦਮ ਨਹੀਂ ਚੁੱਕਣੇ ਚਾਹੀਦੇ। ਧੰਨਵਾਦ ਜੀ।